ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਮਿਲਦਾ ਨਿਮਾਣਿਆਂ ਨੂੰ ਮਾਣ, ਮਿਲਦਾ ਨਿਮਾਣਿਆਂ ਨੂੰ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰ ਤੂੰ। ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਚੰਨੇ ਦੇ ਪਿਆਰ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਚੰਨੇ ਦੇ ਪਿਆਰ ਤੂੰ। ਓ ਬਾਗੀ ਬਣ ਚਾਰ ਕੇ ਤੂੰ ਮੱਚੀਆਂ, ਬਾਗੀ ਬਣ ਚਾਰ ਕੇ ਤੂੰ ਮੱਚੀਆਂ, ਜੱਗ ਤੇ ਵਧਾਇਆ ਉਹਦਾ ਮਾਣ, ਜੱਗ ਤੇ ਵਧਾਇਆ ਉਹਦਾ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਸੁੰਦਰ ਰਚਾ ਕੇ ਧੀ ਦੇ ਕਾਜ ਨੂੰ, ਡੋਲ ਗਿਆ ਵਿੱਚ ਸੀ ਅਖੀਰ ਦੇ। ਸੁੰਦਰ ਰਚਾ ਕੇ ਧੀ ਦੇ ਕਾਜ ਨੂੰ।
ਇੱਕ ਦਿਨ ਕਿਸੇ ਨੇ ਜਦੋਂ ਸਰੋਦਾ ਬੈਠ ਗਿਆ, ਅੱਗੇ ਰਾਗੀ ਸਿੰਘ ਬੈਠੇ ਕੀਰਤਨ ਕਰਦੇ। ਸਹਾਈ ਹੋਵੇ। ਇਹਦਾ ਮਤਲਬ ਉਸੇ ਦਾ ਸਿਮਰਨ ਕਰੋ ਜਿਹਨੂੰ ਅੰਤਮ ਸਮੇਂ ਸਹਾਇਤਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਮਿਲਦਾ ਨਿਮਾਣਿਆਂ ਨੂੰ ਮਾਣ, ਮਿਲਦਾ ਨਿਮਾਣਿਆਂ ਨੂੰ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰੇ ਤੂੰ। ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ, ਰੱਖਦਾ ਏ ਭਗਤ ਪਿਆਰੇ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਚੰਨੇ ਦੇ ਕਿਆਰੇ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਚੰਨੇ ਦੇ ਕਿਆਰੇ ਤੂੰ। ਓ ਬਾਗੀ ਬਣ ਚਾਰ ਕੇ ਤੂੰ ਮੱਚੀਆਂ, ਬਾਗੀ ਬਣ ਚਾਰ ਕੇ ਤੂੰ ਮੱਚੀਆਂ, ਜੱਗ ਤੇ ਵਧਾਇਆ ਉਹਦਾ ਮਾਣ, ਜੱਗ ਤੇ ਵਧਾਇਆ ਉਹਦਾ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਸੁੰਦਰ ਰਜਾ ਕੇ ਧੀ ਦੇ ਕਾਜ ਨੂੰ, ਡੋਲ ਗਿਆ ਵਿੱਚ ਸੀ ਅਖੀਰ ਦੇ। ਸੁੰਦਰ ਰਜਾ ਕੇ ਧੀ ਦੇ ਕਾਜ ਨੂੰ।
ਹੋ ਕਿ ਤੇਰੀ ਉਮਰ ਗਲਤੀਆਂ ਦੀ ਮਾਫੀ ਵਾਹਿਗੁਰੂ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ। ਗੁਰਬਾਣੀ ਦਾ ਫਰਮਾਨ ਹੈ, ਸਾਚ ਕਰੀਜੈ ਗੁਣੈ ਕੇਰੀ, ਛੋਡ ਆਪਣ ਚਲੇ। ਜੋ ਚੰਗੀਆਂ ਗੱਲਾਂ। ਵਾਹਿਗੁਰੂ ਜੀ ਕੀ ਫਤਿਹ।
ਈਹਾ ਖਾਟ ਚਲੋ ਹਰ ਲਾ, ਈਹਾ ਖਾਟ ਚਲੋ ਹਰ ਲਾ, ਈਹਾ ਖਾਟ ਚਲੋ ਹਰ ਲਾ, ਈਹਾ ਖਾਟ ਚਲੋ ਹਰ ਲਾ।
ਆਗੈ ਵਸਨ ਸੁਹੇਲਾ, ਆਗੈ ਵਸਨ ਸੁਹੇਲਾ, ਆਗੈ ਵਸਨ ਸੁਹੇਲਾ, ਆਗੈ ਵਸਨ ਸੁਹੇਲਾ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਕਹਿਤ ਕੀ ਬੇਲਾ, ਆਗੈ ਵਸਨ ਸੁਹੇਲਾ। ਔਧ ਕਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਐ ਸੰਸਾਰ ਵਿਕਾਰ ਸੰਸੇ ਮੈਂ ਗਿਆਨੀ, ਜਿਸੇ ਜਗੈ ਪਿਆਵੈ ਰਸ, ਅਕਥ ਕਥਾ ਤਿਨ ਜਾਣੀ। ਹਰ ਗੁਰ ਤੇ ਆਪਣੇ ਬਸੇਰਾ, ਨਿਜ ਘਰ ਮਹਿ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਐ ਸੁਖ ਮੰਗੈ, ਮੁਖ ਕਰ ਸੰਤਨ ਕੀ ਤੂਰੇ।
ਇਹਾ ਖਾਟ ਚਲੋ ਘਰ ਲਾ, ਇਹਾ ਖਾਟ ਚਲੋ ਘਰ ਲਾ। ਆਗੇ ਵਸਨ ਸੁਹੇਲਾ, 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 ਆਗੇ ਵਸਨ ਸੁਹੇਲਾ। ਇਹਾ ਖਾਟ ਚਲੋ ਘਰ ਲਾ, ਇਹਾ ਖਾਟ ਚਲੋ ਘਰ ਲਾ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ? ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ। ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲਡਾਉਂਦੇ?
ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲੜਾਉਂਦੇ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲੜਾਉਂਦੇ। ਬੋਲੋ ਬੀਬੀਓ। ਲਾਡ ਸੀ ਲੜਾਉਂਦੇ ਜਿਹੜੇ ਲਾਡ ਸੀ ਲੜਾਉਂਦੇ, ਲਾਡ ਸੀ ਲੜਾਉਂਦੇ, ਲਾਡ ਸੀ ਲੜਾਉਂਦੇ, ਲਾਡ ਸੀ ਲੜਾਉਂਦੇ, ਲਾਡ ਤੇ ਲੜਾਉਂਦੇ, ਲਾਡ ਸੀ ਲੜਾਉਂਦੇ। ਉਹ ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲੜਾਉਂਦੇ, ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਸੀ ਲੜਾਉਂਦੇ। ਫਰੀਦਾ ਕਿੱਥੇ ਤੈਡੇ ਮਾਪੇ, ਜਿਨੀ ਤੂੰ ਜਣਿਓਏ, ਤੈ ਪਾਸੋਂ ਲੱਦ ਗਏ, ਤੂੰ ਅਜੇ ਨਾ ਕਤੀਣ ਹੋਏ। ਆਓ ਜੁਗ ਜੁਗ ਅਟਲ। ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਾਂ ਸਾਰੇ ਬੈਠੇ ਆ। ਗੁਰਮੁਖ ਪਿਆਰੇ ਬਾਪੂ ਰਣਜੀਤ ਸਿੰਘ ਜੀ ਨਾਗਰਾ, ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਬੀਬੀ ਰਣਜੀਤ ਕੌਰ ਅਤੇ ਸਮੂਹ ਪਰਿਵਾਰ, ਉਹਨਾਂ ਦੇ ਸੁਪੁੱਤਰਾਂ ਸਮੇਤ ਸਾਰੇ ਪਰਿਵਾਰ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ। ਆਓ ਲਾਹਾ ਲਈਏ। ਜੋ ਉਪਜਿਓ ਸੋ ਬਿਨਸਰੈ, ਪਰੋ ਆਜ ਕੀ ਕਾਲ। ਨਾਨਕ ਹਰਿ ਗੁਣ ਗਾਏ ਦੇ ਛਾਡ ਸਗਲ ਜੰਜਾਲ। ਜਿਹੜਾ ਵੀ ਸੰਸਾਰ ਤੇ ਆਇਆ, ਉਹਨੂੰ ਇੱਕ ਦਿਨ ਜਾਣਾ ਪਿਆ। ਰਾਣਾ ਰਾਉ ਨਾ ਕੋ ਰਹੈ, ਰੰਕ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨ ਬੰਦੇ ਧੀਰ। ਜਿਹੜਾ ਵੀ ਆ, ਉਹਨੂੰ ਇੱਕ ਦਿਨ ਜਾਣਾ ਪੈਂਦਾ, ਕੋਈ ਕਿਸੇ ਨਾਲ ਆਇਆ ਨਹੀਂ, ਕਿਸੇ ਨੇ ਕਿਸੇ ਦੇ ਨਾਲ ਜਾਣਾ ਨਹੀਂ।
ਬਾਪੂ ਰਣਜੀਤ ਸਿੰਘ ਜੀ ਅਖੀਰਲੀ ਉਮਰ ਦੇ ਆਪਾਂ ਜੇ 20 ਸਾਲ ਵੇਖੀਏ, ਕਿਉਂ ਸਾਨੂੰ ਕਰੀਬ 25 ਕੁ ਸਾਲਾਂ ਤੋਂ ਸੰਗਤ ਕਰਦਾ ਅਸੀਂ ਸੁਭਾਗ ਪ੍ਰਾਪਤ ਹੋਇਆ। ਅਸੀਂ 25 ਕੁ ਸਾਲ ਹੋ ਗਏ ਆਉਂਦੇ ਆ। ਹੋਰ ਵੀ ਬੈਠਕ ਦੇ ਵਿੱਚ ਜਦੋਂ ਵੀ ਘਰ ਦੇ ਵਿੱਚ ਆਉਣਾ, ਉਹ ਮਹਿਤੇਆਣਾ ਸਾਹਿਬ ਦੀਆਂ ਫੋਟੋਆਂ ਲੱਗੀਆਂ ਸਾਰੀਆਂ ਸ਼ਹੀਦਾਂ ਦੀਆਂ। ਉਹ ਜਦੋਂ ਬਹਿਣਾ ਸੀ, ਪਹਿਲੀ ਵਾਰੀ ਆਏ ਸੀਗੇ, ਬਾਬਾ ਜੀ ਵੀ ਬੜੀਆਂ ਫੋਟੋਆਂ ਲਾਈਆਂ ਸ਼ਹੀਦਾਂ ਦੀਆਂ। ਕਹਿੰਦੇ ਪੁੱਤਰ ਵੀ ਇਹੀ ਆ ਜਿਹੜਾ ਮਰਨਾ ਹੈ, ਵੀ ਜਿਹੜਾ ਧਰਮ ਲਈ ਮਰਨਾ ਉਹਦੇ ਵਰਗੀ ਰੀਸ ਕੋਈ ਨਹੀਂ ਹੈ। ਵੀ ਜਿਹੜਾ ਧਰਮ ਲਈ ਮਰਦਾ ਉਹੀ ਜਨਮ ਲੇਖੇ ਦੇ ਵਿੱਚ ਹੈ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪੰਜਵੇਂ ਪਾਤਸ਼ਾਹ ਦਾ ਇੱਕ ਸਿੱਖ ਭਾਈ ਸਮੁੰਦਾ ਹੋਇਆ। ਸਾਡੇ ਤੋਂ ਪਹਿਲਾਂ ਵੀ ਗਿਆਨੀ ਜੀ ਨੇ ਬੜੀ ਸੋਹਣੀ ਵਿਚਾਰ ਕੀਤੀ, ਭਈ ਪ੍ਰਾਪਤ ਮਾਨੁਖ ਦੇਹ ਭਰੀਐ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਈ ਸਮੁੰਦਾ ਇਹ ਕਦੀ ਸੰਤ ਸੰਗਤ ਕਰਨਾ ਨਹੀਂ ਗਿਆ। ਜਿਹਨੇ ਸੰਗਤ ਵਿੱਚ ਬਹਿਣਾ ਨਹੀਂ, ਉਹਨੂੰ ਸੋਝੀ ਵੀ ਨਹੀਂ ਆਉਣੀ। ਮੇਰੇ ਮਾਧੋ ਜੀ, ਸੰਤ ਸੰਗਤ ਮਿਲੇ ਸੋ ਤਰਿਆ। ਸੰਗਤ ਵਿੱਚ ਆ ਕੇ, ਗੁਰੂ ਚਰਨਾਂ ਵਿੱਚ ਆ ਕੇ ਬੰਦਾ ਬਾਣੀ ਸੁਣਦਾ, ਸਮਝਦਾ ਹੈ, ਵਿਚਾਰ ਕਰਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਫਿਰ ਇਹਨੂੰ ਸੋਝੀ ਪ੍ਰਾਪਤ ਹੁੰਦੀ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਬਿਨਾਂ ਚੰਗੇ ਕਰਮਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ।
ਭਰੀਜੈ ਜੀਉ।
ਸਤ ਸੰਗ ਨਾ ਮਿਲਦਾ ਭਾਗ ਬਿਨਾ, ਸੰਗ ਨਾ ਮਿਲਦਾ ਭਾਗ ਬਿਨਾ। ਸਤ ਸੰਗ ਨਾ ਮਿਲਦਾ ਭਾਗ ਬਿਨਾ, ਸਤ ਸੰਗ ਨਾ ਮਿਲਦਾ ਭਾਗ ਬਿਨਾ। ਬਿਨ ਸੰਗਤ ਮੈਲ ਭਰੀਜੈ, ਸੰਗ ਨਾ ਮਿਲਦਾ, ਸਤ ਸੰਗ ਨਾ ਮਿਲਦਾ ਭਾਗ ਬਿਨਾ।
ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਇਹ ਭਾਈ ਸਮੰਦਾ ਜਿਹੜਾ ਸਮਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਹੈ। ਇਹ ਭਾਈ ਸਮੰਦਾ ਕਦੀ ਇਹਨੇ ਸੰਗਤ ਨਹੀਂ ਕੀਤੀ। ਇਹਦਾ ਇੱਕੋ ਮਨੋਰਥ ਹੈ, ਇਹਦੇ
ਦਿਨੇ ਨੀਤੀਆਂ ਬਣਾਉਂਦਾ ਰਹਿੰਦਾ ਵੀ ਮੈਂ ਵੱਧ ਤੋਂ ਵੱਧ ਦਾ ਵੀ ਅੱਜ ਹੋਰ ਧਨ ਕਿਵੇਂ ਕਮਾਇਆ ਜਾਊਗਾ। ਬੜੇ ਬੰਦੇ ਰੱਖੇ, ਵਪਾਰ ਇਹਦਾ ਸੋਹਣਾ ਚੱਲਦਾ। ਕਿਰਤ ਕਰਨੀ ਮਾੜੀ ਗੱਲ ਨਹੀਂ ਹੈ, ਜੇ ਪਰਮੇਸ਼ਰ ਨੂੰ ਭੁੱਲ ਕੇ ਕਰਨਾ ਫੇਰ ਕੋਈ ਫਾਇਦਾ ਨਹੀਂ ਉਹਦਾ।
ਜਦੋਂ ਸਮੰਦਾ ਬੈਠ ਗਿਆ, ਅੱਗੇ ਰਾਗੀ ਸਿੰਘ ਬੈਠੇ ਕੀਰਤਨ ਕਰਦੇ ਆ।